ਚੰਗਾ ਵਾ।
ਵਧੀਆ ਵਧੀਆ ਤੇ
ਪਹਿਲਾ ਪ੍ਰਾਹੁਣਾ ਜਿਹੜੇ ਜਿੰਨੇ ਇਹਦੇ ਦਰਸ਼ਨ ਕੀਤੇ ਆ।
ਬਹੁਤ ਬਹੁਤ ਵਧਾਈਆਂ ਹੁਣ ਤੇਰੇ ਵੱਲੋਂ ਸਾਰੇ ਪਰਿਵਾਰ ਨੂੰ।
ਮਾਮਾ ਵ-
ਮਹਾਰਾਜ ਸੁੱਖ ਸੁੰਡ ਨਾ ਕਰੇ, ਚੜ੍ਹਦੀ ਕਲਾ ਰੱਖੇ, ਵੱਡੀ ਵੱਡੀ ਫੋਟੋ ਆਵੇ।
ਵੱਡੀ ਵੱਡੀ ਫੋਟੋ ਆਵੇ। ਆਪਾਂ ਆਹ ਵਲੌਗ ਹੀ ਇੱਥੇ ਵੇਖਣਾ ਹੁਣ।
ਓਕੇ।
ਨਾਲ ਇੱਕ ਆਰਡਰ ਕੀਤੀ ਅਸੀਂ ਆ, ਤੁਸੀਂ ਪਿਛਲੇ ਵਲੌਗ 'ਚ ਵੇਖੀ ਹੋਣੀ ਆ, ਐਲ ਈ ਡੀ ਪੈਨਲ ਲਾਉਣ ਨੂੰ ਜਗਾੜ ਜਿਹਾ, ਇਹਨੂੰ ਟੀਵੀ ਟਰਾਲੀ ਕਹਿ ਦਿੰਦੇ ਪੰਜਾਬੀ 'ਚ। ਤੇ
ਇਹ ਕਿੰਨੇ ਦੀ ਆਈ ਆ?
ਇਹ ਮਾਮਾ ਜੀ ਦਸ ਹਜ਼ਾਰ ਦੀ।
ਤੇ ਦਸ ਹਜ਼ਾਰ ਦੀ ਤਾਂ ਨਵੀਂ ਆਈ ਦੀ ਆ।
ਤੇ ਨਵੀਂ ਲਈ ਆ।
ਅੱਛਾ, ਨਵੀਂ ਲਈ ਆ।
ਦਸ ਹਜ਼ਾਰ ਦੀ ਨਵੀਂ ਆ ਜਾਂਦੀ, ਨਵੀਂ ਲਈ ਭਰਾਵਾ।
ਯਾਰ, ਬਹੁਤ ਬਹੁਤ ਦੋ ਦੋ ਚੀਜ਼ਾਂ ਦੀਆਂ ਨਵੀਂ ਲਈ ਆ।
ਆ ਨਵੀਂ ਲਈ ਆ, ਹਾਂਜੀ।
ਮੈਂ ਦਸ ਹਜ਼ਾਰ ਦੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਵਧੀਆ, ਠੀਕ ਠਾਕ, ਚੜ੍ਹਦੀ ਕਲਾ। ਅਸੀਂ ਨਾ ਦੀਵਾਲੀ ਤੋਂ ਪਹਿਲਾਂ ਆਰਡਰ ਕੀਤਾ ਸੀ ਆ ਸਮਾਨ, ਇੱਕ ਟੀਵੀ ਤੇ ਇੱਕ ਟੀਵੀ ਟਰਾਲੀ। ਇਹ ਪਾਪਾ ਜੀ ਦੀ ਕੀਤੀ ਆਰਡਰ, ਅੰਦਰ ਟੀਵੀ ਲੱਗਾ ਸੀ, ਉਹ ਛੋਟਾ ਸੀ ਤੇ ਉਹ ਤੇ ਫਿਰ ਫੋ ਉਹ ਚ ਬੰਦੇ ਨਿੱਕੇ ਆਉਂਦੇ ਸੀ ਤੇ ਨਾਲੇ ਉਹ ਚ ਆਪਸ਼ਨ ਆ, ਉਹ ਦੂਜਾ ਸਮਾਰਟ ਟੀਵੀ ਨਹੀਂ ਸੀ ਤੇ ਉਹ ਚ ਹੋਰ ਕੋਈ ਚੱਲਦਾ ਨਹੀਂ।
ਉਹ ਚ ਬੰਦੇ ਨਿੱਕੇ ਨਿੱਕੇ ਦਿਖਦੇ ਸੀ। ਹਾਂ ਹਾਂ,
ਤੇ ਫਿਰ ਦੀਵਾਲੀ ਗਿਫਟ ਲਿਆ ਸੀ ਪਾਪੇ ਲਈ ਇੱਕ ਟੀਵੀ ਵੱਡਾ ਦੇ ਨਾਲ ਟੀਵੀ ਟਰਾਲੀ। ਹੁਣ
ਮੈਨੂੰ ਲੱਗਦਾ ਭਾਪੇ ਨਾਲ ਟੀਵੀ ਵੱਡਾ।
ਪਾਪਾ ਪਸੰਦ ਵਾ ਟੀਵੀ? ਲਾ
ਪਾਪਾ, ਫੋਟੋ ਬੜੀਆਂ ਤਗੜੀਆਂ ਆਉਣੀਆਂ ਹੀ, ਉਹ ਐ ਲੱਗਣਾ ਇਹ ਤਾਂ ਬਾਹਰ ਆ ਚੱਲੇ ਆ।
ਵੱਡੇ ਵੱਡੇ ਬੰਦੇ ਆਉਣੇ ਹੀ ਇਹ ਚ। ਰੱਖੀਏ ਫਿਰ ਇਹਨੂੰ ਅੰਦਰ। ਡੈਡੀ ਐਂ ਦੀ ਵੜ ਜੂਏ ਹਨਾ?
ਚਲੋ ਚਲੋ,
ਹਾਂ, ਖੋਲੋ ਹਾਂ ਭਲਾ।
ਆ ਗਈ, ਵੜ ਜਾਣਾ ਵਾ।
ਹੂੰ ਟੀਵੀ ਆ ਪਚੱਤਰ ਇੰਚ, ਇਹ ਸੇਮ ਹੀ ਵਿਨੋਦ ਹੁਣਾਂ ਨੇ ਵੀ ਇਹਦੇ ਨਾਲ ਦਾ ਹੀ ਲਿਆ ਤੇ ਮੈਂ ਉਦਾਂ ਸੈਮਸੰਗ ਦਾ ਲੈਣ ਲੱਗਾ ਸੀ ਤੇ ਵਿਨੋਦ ਆਂਦਾ ਨਹੀਂ ਇਹ ਵਧੀਆ ਵਾ, ਇਹ ਲੱਲਾ।
ਹੂੰ
ਤੇ ਇਹ ਉਹਨਾਂ ਨਾਲੋਂ ਸਗੋਂ ਮਤਲਬ ਵੀਹ ਹਜ਼ਾਰ ਸਸਤਾ ਵੀ ਪਿਆ।
ਲਾਈਟ ਦਾ ਕਿੰਨੇ ਚ ਪੈ ਗਿਆ?
ਇਹ ਮਾਮਾ ਜੀ ਇਹਦਾ ਲੱਖ ਕੁ ਰੁਪਈਆ ਮੰਗਦਾ, ਮਤਲਬ ਪਚਾਨਵੇਂ ਹਜ਼ਾਰ ਮੰਗਦਾ ਸੀ ਤੇ ਇਹਦਾ ਕਰ ਕਰਾ ਕੇ ਤੇ ਨੱਬੇ ਚ ਡੀਲ ਹੋਈ ਡਨ ਇਹਦੇ ਨਾਲ।
ਹੂੰ ਨੱਬੇ ਦਾ ਉਹਦਾ ਸੈਮਸੰਗ ਕਿੰਨੇ ਦਾ ਸੀ? ਉਹ ਲੱਖ ਦਾ।
ਸੈਮਸੰਗ ਇੱਕ ਲੱਖ ਪੱਚੀ ਹਜ਼ਾਰ ਦਾ ਸੀ ਤੇ ਉਹਨੂੰ ਕਰਕੇ ਡਿਸਕਾਊਂਟ ਕਰਕੇ ਇੱਕ ਲੱਖ ਦਸ ਦਾ ਦਿੰਦਾ ਸੀ।
ਇਹਨੂੰ ਨਾ ਭਾਜੀ ਇਹਦੇ ਉੱਪਰ ਰੱਖ ਕੇ ਇਹਨੂੰ ਧੱਕਾ ਲਾ ਕੇ ਚੱਲ ਜਾਣਾ।
ਸੋਫੇ ਵੀ ਬਣਵਾਏ ਅਸੀਂ, ਤੁਹਾਨੂੰ ਉਹ ਵੀ ਦਰਸ਼ਨ ਕਰਾਉਣੇ ਆ।
ਬਹਿ ਕੇ ਵੇਖਨੇ ਉੱਤੇ,
ਪੂਰਾ ਰੈਨੋਵੇਸ਼ਨ ਕਰਾਤੀ ਅਸੀਂ ਪੂਰੇ ਘਰ ਦੀ।
ਵੇਖ ਲਓ।
ਮੰਮੀ ਆ- ਉਰੇ ਆਇਓ ਆ, ਮੈਂ ਕਰਦਾ ਵਾਂ, ਫੜਿਓ।
ਆਉਂਦੇ ਕੰਮੇ ਲਾ ਆਇਆ।
ਤਾਈਓ ਤਾਂ ਤੁਹਾਨੂੰ ਡੀਕਣ ਡਏ ਮਾਮਾ।
ਨਾ
ਮਾਮਾ ਮੈਨੂੰ ਆਖੀ ਜਾਂਦਾ ਬਾਹਰ ਹੀ ਆ ਜਾ। ਮੈਂ
ਨਾ ਚਾਹ ਨਾ ਪਾਣੀ
ਹਾਂ,
ਨਾ।
ਕੰਮ ਭਾਰਾ ਆ, ਰੁਕ ਜਾਓ, ਇਹਨੂੰ ਨਾ ਲਾਈਨ ਵਾਈਜ਼ ਕਰੋ ਇੱਧਰ ਨੂੰ ਮਾਮਾ ਜੀ।
ਚੁੱਕ ਕੇ ਤਾਂ ਰੱਖਣਾ ਪੈਣਾ ਜੇ।
ਉਹ ਲੈ, ਉਹ ਏਦਾਂ ਨਹੀਂ, ਏਦਾਂ ਨਹੀਂ ਭਾਜੀ, ਉਹਦਾ ਪਰਨਾ ਫੜ ਕੇ ਲਿਆਓ ਥੱਲੇ ਦੀ।
ਹਾਂ, ਉਹ ਚੁੱਕਣਾ ਪੈਣਾ ਇਹਨੂੰ ਸੈਂਟਰ 'ਚ।
ਉਹਦਾ ਹੱਥ ਨਹੀਂ ਪੈਣਾ, ਪਰਨਾ ਥੱਲੇ ਦੀ ਘੁਮਾਉਣੇ।
ਮੰਮੀ ਤੁਹਾਨੂੰ ਤੁਹਾਨੂੰ ਕਿਉਂ ਲੱਗਣ ਡਿਆ ਮੰਮੀ ਇਹ ਵੀ ਇਹ ਨਿੱਕੀ ਆ ਜਿਹੜੀ ਆਪਾਂ ਉਧਰ ਵੇਖੀ ਉਹਦੇ ਨਾਲ?
ਆਵੇ ਆਵੇ ਪਰ ਨਹੀਂ, ਉਹਦੇ ਤੇ ਨਿੱਕੀ ਲੱਗਣ ਡਈ ਸੀ ਰਿਕਸ਼ੇ ਤੇ।
ਆਹੋ, ਕੋਈ ਪੀਲੇ ਰੰਗ ਨਾ ਕੋਈ ਇੱਕੋ ਬਣ ਜੂਗਾ, ਪਾਉਣਾ ਵੀ ਬਣ ਜੂਗਾ।
ਇੱਕ ਵਾਰ ਇੱਥੋਂ ਇੱਕ ਸਾਈਡ ਇੱਕ ਸਾਈਡ ਇੱਥੇ ਚੁੱਕ ਕੇ ਰੱਖੀ ਗਈ ਤੇ ਕੋਈ ਚੱਕਰ ਨਹੀਂ ਆ।
ਹਾਂ, ਇਹ ਨਹੀਂ, ਆਵੇ ਕਿੰਨੇ ਪਰਨੇ ਆ।
ਅਗਲੇ ਬੰਨੇ ਚੁੱਕਿਆ ਜਾਊਗਾ, ਮਗਰੋਂ ਤਾਂ ਆਪਾਂ
ਉਹਦੇ ਪੇੜਾਂ ਥੋੜੀ ਜਾਣਾ।
ਤੇ ਉਹ ਕਾਲਾ ਵੀ ਆ, ਮੇਰੀ ਚੁੰਨੀ ਵੀ ਆ
ਝੱਟ ਨਹੀਂ ਲਾਉਣਾ।
ਨਾਲੇ ਹੁਣ ਕ੍ਰਿਕਟ ਦੀਆਂ ਟਰੋਫੀਆਂ ਰੱਖਣ ਦਾ ਵੀ ਸੋਲੂਸ਼ਨ ਡਨ ਹੋ ਗਿਆ।
ਵੇ।
ਮੈਨੂੰ ਮੈਂ ਲੋਕਾਂ ਦੇ ਨਿਆਣਿਆਂ ਨੂੰ ਟਰੋ- ਟਰੋਫੀਆਂ ਮਿਲਦੀਆਂ ਤੇ ਉਹ ਚਾਈ ਚਾਈ ਕੈਬਨਿਟ ਬਣਾਇਆ ਮੇਰੀ ਮੰਮੀ ਨੇ, ਕੋਈ ਕਿਤੇ ਚਾੜੀ, ਕੋਈ ਕਿਤੇ ਚਾੜੀ ਆ।
ਨਹੀਂ, ਹੁਣ ਮੈਂ ਕਿੱਥੇ
ਮੈਂ ਕਿਹਾ ਮੈਨੂੰ ਅੱਗੇ ਅੱਗੇ ਉਹ ਸਰਫੇ ਦੀ ਕੋਈ ਇੱਕ ਅੱਧੀ ਮਿਲਦੀ ਮਹੀਨੇ ਦੋ ਹੀ ਮਹੀਨੇ, ਤੇ ਤੁਸੀਂ ਉਹ ਵੀ ਕਿਤੇ ਸਾਂਭ ਕੇ ਨਹੀਂ ਰੱਖੀਆਂ।
ਨਹੀਂ ਤੇ ਸਾਂਭ ਕੇ ਰੱਖੀਆਂ, ਘਰ ਸਾਂਭ ਗਈ ਹੁੰਦੀਆਂ।
ਬਿਲਕੁਲ ਬਿਲਕੁਲ।
ਆਹੋ।
ਘਰ ਜਿਹੜੀ ਚੀਜ਼ ਆ ਜੇ ਨਾਲੇ ਮਾਵਾਂ ਦੇ ਹੱਥ ਜਾਏ ਸਾਂਭੀ ਜਾਂਦੀ ਹੁੰਦੀ ਹੈ,
ਦੀਵਾ ਦੀਵਾਲੀ ਦੇ
ਆਹੋ।
ਮੁੜ ਕੇ ਬੜੇ ਔਖੀ ਲੱਭਦੀ ਉਹ।
ਫੜੋ।
ਆਹੋ।
ਦੀਵਾਲੀ ਦੀ ਸਫਾਈ ਵਿੱਚ ਮੈਂ ਵੇਖਿਆ ਇੱਕੇ ਬਾਲਟੀ 'ਚ ਸੁੱਟੀਆਂ ਧੋਣ ਨੂੰ ਯਾਰ।
ਉਹ ਅਸੀਂ ਅੱਜ ਨਾ ਸਵੇਰੇ ਅਸੀਂ ਸਲਾਹ ਕਰਨ ਡਏ ਵੀ ਕਾਗਜ਼ ਪੱਤਰ ਸਾਰਾ ਸਾਂਭਿਆ ਹੁੰਦਾ ਵਾ, ਲੋੜ ਵੇਲੇ ਕੱਖ ਨਹੀਂ ਲੱਭਦਾ। ਉਹ ਲੱਭ ਲੱਭ ਸਾਰੇ ਪ-
ਏਦਾਂ ਮਾਮਾ ਜੀ ਫਿਰ ਇਹਨੂੰ ਏਦਾਂ ਚੁੱਕ ਕੇ ਤੇ ਗਾੜਲੇ ਬੰਨੇ ਤਾਂ ਨੂੰ ਚੁੱਕਾਂਗੇ ਇਹਨੂੰ।
ਆਹੋ, ਇੱਕ ਹੋਰ ਫੜੋ।
ਤੇ ਹੱਥ ਰੱਖ ਲਿਓ ਨਾ ਉੱਤੇ।
ਨਹੀਂ, ਫਿਰ ਬੰਦਾ ਵੀ ਇੱਕ ਹੋਰ ਚਾਹੀਦਾ।
ਨਹੀਂ, ਇਦਾਂ ਫੜ ਲੈਣੀ ਨਾ।
ਨਹੀਂ ਨਹੀਂ,
ਰੁਕ ਜਾਓ ਡੈਡੀ ਇੱਕ ਮਿੰਟ, ਫਿਰ ਇਹਨੂੰ ਇਧਰੋਂ ਨਾ ਇਧਰੋਂ ਐ ਨੂੰ ਘੁਮਾਓ, ਇਹ ਸਿੱਧੇ ਰੁਕ ਹੋਊਗੀ ਨਾ।
ਆ ਫੜ, ਆ ਫੜ, ਫੜ ਇੱਧਰ।
ਭਾਰੀ ਆ। ਭਾਰੀ ਤੇ ਬਹੁਤ ਵਾ।
ਤੁਸੀਂ ਜਾ ਭਾਈ, ਜ਼ੋਰ ਲਾਓ ਪਰੇ।
ਮਾਮਾ ਦਾ ਦਸ ਹਜ਼ਾਰ ਦੀ ਨਵੀਂ ਆ ਜਾਂਦੀ, ਮੈਂ ਭਰਾਵਾ ਨਵੀਂ ਆ।
ਮਾਮਾ ਜਾਣ ਕੇ ਕਰਦਾ ਵਾ।
ਰੁਕ ਜਾ, ਰੁਕ ਜਾ ਮਾਮਾ ਜੀ।
ਚ-
ਹੁਣ ਤੁਸੀਂ ਨਾ ਦੋ ਬੰਦੇ ਭਾਈ, ਤੁਸੀਂ ਵੀ ਅੱਗੇ ਜਾਓ, ਉਧਰ ਜਾਓ ਜੋਤੀ ਵਾਲਾ।
ਇਹ ਧਿਆਨ ਨਾਲ, ਧਿਆਨ ਨਾਲ।
ਇੱਧਰ ਬਰਾਬਰ ਬਰਾਬਰ ਜ਼ੋਰ ਲਾ ਕੇ ਚੁੱਕੋ ਤਾਂ ਭੁੱਲ ਕੇ।
ਇਹ ਇੱਕ ਪੌੜੀ ਚੜ ਗਈ ਉਹ।
ਚਲੋ ਮੰਮੀ, ਤੁਸੀਂ ਪਰਾਂ ਨੂੰ ਹੋ ਜਾਓ, ਪਰਾਂ ਨੂੰ ਹੋ ਜਾਓ।
ਇਹ
ਜੋਤੀ ਜੋਤੀ ਦੇ ਅਗਲੇ ਬੰਨੇ ਇੱਕ ਏਦਾਂ ਫੜੋ ਨਾ ਬਰਾਬਰ। ਹਾਂ, ਹੁਣ ਚੁੱਕੋ ਬਰਾਬਰ ਚੁੱਕ ਕੇ।
ਇਹ ਚਲੋ ਜੀ।
ਇਹ ਵੀ ਉਹਦਾ ਪੁਲਿਸ ਵਾਲੇ ਦਾ ਦਿਮਾਗ ਹੀ ਉਹ ਹੈ।
ਤੇ ਪਰ ਗਾਲੇ ਪਟੈਰਾਂ ਨੇ ਅੜਨਾ ਜੇ।
ਖਲੋ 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 ਖਲੋ।
ਛੱਡ ਦੋ, ਨਹੀਂ ਨਹੀਂ, ਛੱਡ ਦੋ, ਛੱਡ ਦੋ ਡੈਡੀ।
ਇਹਨੂੰ ਥੱਲੇ, ਇਹਨੂੰ ਹੁਣ ਮਗਰਲੇ ਬੰਨੇ ਲਿਆ ਜੋਤੀ।
ਡੈਡੀ ਨੇ ਪੈਰ ਤੇ ਮਰਵਾ ਲਈ ਉਹ।
ਪਛਾਣ ਕਰਿਓ ਮਾਮਾ ਜੀ ਰੇਟ ਥੋੜੀ।
ਹਾਂ,
ਵੱਜ ਗਿਆ ਨਾ ਫਿਰ ਨੁੱਕਰ। ਇਹਨੂੰ ਭਾਈ, ਭਾਈ ਇੱਧਰ ਪਿੱਛੇ ਬਣਾਓ ਦੋ ਹੱਥ।
ਡੈਡੀ ਤੇਰੇ
ਆਹ ਪਰੇ ਨੂੰ ਲੈ ਜਾਓ ਮਾਮਾ ਜੀ, ਟਾਇਰ ਵਾ ਸੈਂਟਰ ਤੋਂ ਐਂਡ ਤੇ ਖੜਨੀ ਪੈਣੀ ਥੱਲੇ ਕੱਢ
ਉਹ ਨਹੀਂ ਨਹੀਂ,
ਸਾਰੇ ਟਾਇਰ
ਕੇ।
ਇੱਧਰ ਵੀ ਕੱਢੋ ਭਾਈ ਥੱਲੇ ਨੂੰ।
ਵਾਗੇ ਧੁਰੋ ਧੁਰ।
ਸੈਂਟਰ 'ਚ ਵੀ ਟਾਇਰ ਵਾ।
ਹਾਂ,
ਉਹ ਫੜੋ ਉਧਰੋਂ, ਆ ਫੜੋ।
ਚਲੋ ਇਹ
ਚਲੋ ਚਲੋ ਭਾਈ।
ਗਾਲੇ ਬੰਨੇ ਹੱਥ ਰੱਖਣਾ ਪੈਣਾ ਵਾ।
ਭਾਈ ਤੁਸੀਂ ਅਗਲੇ ਬੰਨੇ ਹੋ, ਅਗਲੇ ਬੰਨੇ ਵੇਖੋ ਤੁਸੀਂ, ਅਗਲੇ ਬੰਨੇ ਨਾ ਵੀ।
ਹੁਣ ਕਰ ਲਓ, ਚੱਲ ਜਾਣ।
ਚਲੋ ਜੀ,
ਅੱਛਾ,
ਚੱਲ ਫੜ ਗਏ ਨਾ।
ਇਨਵੈਸਟੀਗੇਸ਼ਨ ਆਫੀਸਰ ਸੱਦਿਆ ਸੀ ਤੇ ਉਹ ਫਿਰ ਉਹ ਤਰੀਕੇ ਨਾਲ ਸਾਰੀ
ਉਹ ਤਰੀਕੇ ਨਾਲ ਚੀਮਾ ਬਾਈ ਝੂਠਾ ਥੋੜੀ ਹੋਣ ਦੇਣਾ ਸੀ।
ਆ ਲੈ ਫੜ ਫੇਰ ਫੋਨ ਤੇ ਮੈਂ ਉਹ
ਕਿਹੜੇ ਬੰਨੇ ਲਾਉਣਾ ਹੈ? ਉਹ ਉੱਥੇ।
ਇਹਨੂੰ ਉਹ ਨੁੱਕਰ ਚ ਨਹੀਂ ਮੰਮੀ ਆਉਣੀ, ਨਹੀਂ ਉੱਥੇ ਨਹੀਂ ਆਉਣਾ ਜਿੱਥੇ ਤੁਸੀਂ ਕਹਿਣ ਦੇ ਨਾ।
ਉਹ ਕੰਧ ਨਹੀਂ ਫਿਰ ਆ ਤੇ ਉੱਥੇ ਕਰ ਦੋ ਜਦੋਂ ਟੀਵੀ ਫਿੱਟ ਕਰ।
ਨਹੀਂ ਨਹੀਂ, ਐ ਕਰਨਾ ਨਹੀਂ ਇੱਥੇ।
ਨਹੀਂ ਵੀਰ, ਉਹ ਉਹ ਨਾ ਟੇਢੀ ਕੰਧ
ਇੰਨਾ ਕਹਿਣ ਦੇ ਨਹੀਂ ਆਉਣੀ, ਇੰਨਾ ਉਹ ਲੰਮੀ ਆ,
ਮੇਰੇ ਹਿਸਾਬ ਨਾਲ ਉੱਥੇ ਉਹਦੇ ਨਾਲ ਤੁਹਾਨੂੰ ਬੈਸਟ ਰਹਿਣੀ ਜੇ।
ਆ ਟੇਢੀ ਉਹ ਫਿਰ
ਇੱਧਰ ਹੀ ਲੱਗਣੀ ਆ। ਮੰਮੀ ਕਹਿਣ ਦੇ ਵੀ ਇੱਥੇ ਇੰਨੇ ਥਾਂ 'ਚ ਆ ਕਦੀ ਵੀ ਨਹੀਂ ਆਉਣੀ ਪੂਰੀ।
ਨਹੀਂ ਹੋਣੀ ਭੈਣ ਜੀ, ਇਹ
ਅਰੇ ਫੋਨ।
ਲਓ ਜੀ, ਸਮਾਨ ਸਾਡਾ ਆ ਗਿਆ ਅੰਦਰ ਤੇ ਬੰਦੇ ਸਾਫ ਸਾਈ ਕਰਤੇ, ਮੁੜਕੋ ਮੁੜਕੀ ਵੀ ਕਰਤੇ। ਨਾਲੇ ਆਹ ਬਣਾਏ ਆ ਅਸੀਂ ਸੋਫੇ। ਆਹ ਸੋਫੇ ਨਾ ਸਾਡੇ ਪੁਰਾਣੇ ਸੋਫੇ ਸੀ ਜਿਹੜੇ, ਉਹਨਾਂ ਦਾ ਸਟਰਕਚਰ ਉਹਨਾਂ ਦਾ ਮਾਮਾ ਜੀ ਪਹਿਲਾਂ ਵਾਲਾ ਸੀ, ਤੇ ਇਹ ਚ ਮੰਮੀ ਨੇ ਕਰਾ ਕੇ ਨਾ ਪੈ- ਦੇ ਕੇ ਪੈਸੇ ਉਹਨੂੰ ਬਣਾਉਣ ਵਾਲੇ ਨੂੰ, ਤੇ ਆ ਫੋਮ ਤੇ ਉੱਤੇ ਆ ਸਾਰੀ ਲੈਦਰ ਲੈ ਕੇ ਤੇ ਮਤਲਬ ਉਹ ਹੀ
ਪੇਟੀ ਹੈ ਜੀ। ਬਣ ਗਏ ਨਾਲੇ ਨਵੇਂ ਨਵੇਂ ਕੱਪੜੇ।
ਵੀਹ ਹਜ਼ਾਰ ਰੁਪਇਆ ਲੱਗ ਗਿਆ ਨਾ ਸੋਫੇ ਸੋਫੇ
ਪੁਰਾਣੇ ਸਕੈਲਟਨ ਦੇ ਆ ਬਣ ਗਏ ਆਹੋ, ਤੇ ਨਵੇਂ ਸਗੋਂ ਮਹਿੰਗੇ ਬਣਨੇ ਸੀ। ਹੁਣ ਆ ਆ ਸੋਫੇ ਲੱਗਦੇ ਨਹੀਂ, ਪੁਰਾਣੇ ਡਿਜ਼ਾਈਨ ਦੇ ਆ, ਸ਼ੇਪ ਹੋਰ ਵਾ, ਬਾਕੀ ਮਟੀਰੀਅਲ ਉਹ ਨਵੇਂ ਡਿਜ਼ਾਈਨ ਦਾ ਹੀ ਆ। ਵਧੀਆ ਬਣ ਗਏ। ਇਹ ਵੀਹ ਹਜ਼ਾਰ ਰੁਪਇਆ ਇਹਨਾਂ ਤੇ ਲੱਗਾ।
ਪਾਣੀ ਮੈਨੂੰ ਦਿਓ। ਬਸ।
ਤੇ ਆ ਆ ਗਿਆ ਮਟੀਰੀਅਲ, ਹੁਣ ਇਹਦੀ ਫਿਟਿੰਗ ਕਰਦੇ ਆ ਤੇ ਫਿਰ ਫਿਟਿੰਗ ਵਿਖਾਉਂਦੇ ਤੁਹਾਨੂੰ। ਚਲੋ ਜੀ, ਟੀਵੀ ਦਾ ਸੈਟਅਪ ਵੀ ਹੋ ਗਿਆ ਪਾਪਾ ਜੀ ਤੁਹਾਡੇ ਦਾ ਹੈ। ਵਧੀਆ, ਹੁਣ ਬਾਬੇ ਵੱਡੇ ਵੱਡੇ ਦਿਖਿਆ ਕਰਨਗੇ। ਇੱਥੇ ਭਗਤ ਮਾਨ ਬੜਾ ਤਗੜਾ ਦਿਖਣਾ ਹੀ, ਭਗਵੰਤ ਮਾਨ ਦਾ ਵੀ ਨਹੀਂ ਪਤਾ ਲੱਗਿਆ ਕਰਨਾ, ਐਡਾ ਤਗੜਾ ਦਿਖਣਾ। ਮੰਮੀ ਆਪਣਾ ਕਿ ਕਿੱਦਾਂ ਬਾਅਦ ਚ ਕਿੱਦਾਂ ਫਿੱਟ ਕਰਾਇਆ ਵਾ ਇਹਨੂੰ?
ਉਹਨਾਂ ਨੇ ਬੜਾ ਮੁਸ਼ਕਲ ਕੀਤਾ, ਜਗ੍ਹਾ ਹੀ ਨਹੀਂ ਹੈਗੀ ਵਿੱਚ ਤੇ ਪੂਰਾ ਪੂਰਾ ਆਇਆ ਵਾ। ਇੱਕ ਇੰਚ ਉਧਰ ਵੱਧ ਵਾ ਤੇ ਇੱਕ ਇੰਚ ਉਧਰ, ਮਤਲਬ ਪੂਰਾ ਪੂਰਾ ਕਿ ਜਿੰਨਾ ਟੀਵੀ ਫਸਾ ਕੇ ਵਿੱਚ ਲਾਇਆ ਵਾ।
ਨਹੀਂ, ਪਰ ਸੋਹਣਾ ਲੱਗਾ ਵਾ।
ਸੋਹਣਾ ਵੀ ਲੱਗਾ ਬਹੁਤ, ਪਰ ਥੋੜਾ ਬਹੁਤ ਬਹੁਤ ਗੈਪ ਤੇ ਹੋਣਾ ਚਾਹੀਦਾ ਸੀ ਨਾ।
ਥੱਲੇ ਡਰਾ ਵੀ ਵਧੀਆ ਵਾ।
ਹਾਂ,
ਹੁਣ ਸੋਫੇ ਸੈੱਟ ਕਰ ਦੋ ਇੱਧਰ ਤੇ ਪਾਪੇ ਦਾ ਸੈਟਅਪ ਕੰਪਲੀਟ ਕਰ ਦੋ।
ਆਹੋ, ਨਹੀਂ ਪਾਪਾ ਇਦਾਂ ਸੋਫੇ ਸਾਫੇ ਤੇ ਕੁਰਸੀ ਤੇ ਬਹਿ ਕੇ ਵੇਖ ਲਿਆ ਕਰੂਗਾ ਨਾ।
ਹੂੰ, ਚਲੋ ਵਧੀਆ ਹੋ ਗਿਆ।
ਆ ਲਓ।
ਆ ਉੱਤੋਂ ਲਾ ਦੇਣਾ ਸਟicker ਜੇ। ਨਵੇਂ ਟੀਵੀ ਤੇ ਆਪਣਾ ਹੀ ਵਲੌਗ ਵੇਖਣ ਦਾ ਮਜ਼ਾ ਆਉਂਦਾ ਨਾ, ਆਪਣਾ ਵਲੌਗ ਵੇਖ ਲਈ।
ਕਿੰਨੇ ਕਿੰਨੇ ਬੰਦੇ ਦੀਦੇ।
ਆ ਗੰਦੂਏ ਗਾਜੀ ਵਾਲੀਆ ਵੇਖ ਕਿੱਡਾ ਦੀਦਾ ਈ ਉਹ ਆ ਓਏ।
ਅਸਲ 'ਚ ਨਾ ਜ਼ਿਆਦਾ ਨਹੀਂ, ਮੈਨੂੰ ਪਤਾ ਲੱਗ ਗਿਆ ਸੀ ਬਾਲਕਨੀਆਂ ਅੰਦਰ।
ਹੁਣ ਵਧੀਆ ਹੋ ਗਿਆ ਨਾ। ਆ ਪਰਦੇ ਵੀ ਨਵੇਂ, ਸੋਫੇ ਵੀ ਨਵੇਂ, ਟੇਬਲ ਪੁਰਾਣਾ ਰਹਿ ਗਿਆ ਮੰਮੀ ਵਿੱਚ।
ਆਹੀ ਵੀ ਪੁਰਾਣੇ ਆ।
ਨਹੀਂ, ਆਪਾਂ ਤਾਂ ਪੁਰਾਣੇ, ਚੱਲ ਸੋਫਿਆਂ ਨੂੰ ਵੀ ਆਪਾਂ ਰੀਨਿਊ ਕਰ ਲਿਆ, ਟੀਵੀ ਵੀ ਨਵਾਂ ਦੇ ਵਿੱਚ ਵਲੌਗ ਵੀ ਆਪਣਾ ਹੀ
ਹਾਂ ਹਾਂ
ਵਧੀਆ ਹੋ ਗਿਆ। ਪਰ ਹੁਣ ਮੰਮੀ ਮੈਂ ਇਹ ਵੇਖਣ ਨਾ, ਇੱਥੇ ਚੌਰਸ ਟੇਬਲ ਚਾਹੀਦਾ ਵੱਡਾ ਹਨਾ, ਉਹ ਸੋਹਣਾ ਲੱਗਣਾ। ਬਾਕੀ ਤੇ ਵਧੀਆ ਹੋ ਗਿਆ। ਵੇਖਣ ਵਾਲੇ ਨੇ ਕਹਿਣਾ ਇੱਕ ਟੀਵੀ ਮਗਰ ਲਾਇਆ, ਇੱਕ ਇੱਧਰ ਲਾਇਆ। ਉਹ ਵਿਚਾਰਾ ਖਰਾਬ ਹੋ ਗਿਆ ਤਾਂ ਕਰਕੇ ਲਾਇਆ। ਉਹਨੂੰ ਲਾ ਦਈਏ ਨਾ।
ਆਹੋ, ਕਿਉਂ ਲਾਇਆ?
ਬਣ ਜਾਣਾ ਚਾਰ ਹਜ਼ਾਰ ਰੁਪਇਆ ਲੱਗਾ।
ਵੇਖਦੇ ਆ, ਪੁੱਛਦੇ ਆ।
ਨਹੀਂ, ਸਾਬੀ ਵੀਰ ਕਹਿੰਦਾ ਵਾ ਵੀ ਉੱਥੇ ਅੰਮ੍ਰਿਤਸਰ ਇੱਕ ਉਹ ਜੇ।